नमस्कार, आप देख रहे हैं सच की आवाज Ropar Today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar Today 99 channel पर। आइए शुरुआत करते हैं आज की मुख्य खबरों से।
ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਅੱਜ ਦਾ ਜਿਹੜਾ ਸਮਾਗਮ ਹੈ, ਇਹ ਸਾਡੇ ਬੱਚੇ ਵਿਕਾਸ ਪ੍ਰਭਾਕਰ ਦੀ ਸ਼ਹਾਦਤ ਨੂੰ ਲੈ ਕੇ ਇਹ ਇੰਨਾ ਵੱਡਾ ਹਜੂਮ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸ਼ਰਧਾਂਜਲੀ ਬੱਚੇ ਨੂੰ ਦੇਣ ਵਾਸਤੇ ਬਹੁਤ ਸਾਰੀਆਂ ਸੰਸਥਾਵਾਂ, ਸੰਗਠਨ ਪਹੁੰਚੇ ਹੋਏ ਆ। ਸਭ ਨੇ ਆਪਣੇ ਆਪਣੇ ਵਿਚਾਰ ਜਿਹੜੇ ਆ ਉਹ ਇੱਥੇ ਰੱਖੇ ਆ। ਪਰ ਸਾਡੀ ਕਾਲੀ ਮਾਤਾ ਮੰਦਿਰ ਤੋਂ ਜਿਹੜੀ ਹੈਗੀ ਆ ਲੜਾਈ, ਇਹ ਦੇਸ਼ ਵਿਰੋਧੀ ਤਾਕਤਾਂ ਦੇ ਖਿਲਾਫ ਹਮੇਸ਼ਾ ਚੱਲਦੀ ਰਹੀ ਹੈ 1980 ਤੋਂ, ਜਦੋਂ ਪਵਨ ਕੁਮਾਰ ਸ਼ਰਮਾ ਜੀ ਨੇ ਹਿੰਦੂ ਰਕਸ਼ਾ ਸਮਿਤੀ ਸਨਾਤਨ ਨੂੰ ਬਚਾਉਣ ਲਈ, ਹਿੰਦੂਆਂ ਦੀ ਰੱਖਿਆ ਦੇ ਲਈ ਬਣਾਈ ਸੀ। ਤੇ ਉਸ ਤੋਂ ਬਾਅਦ ਉਹਦਾ ਜਿਹੜਾ ਵ੍ਰਿਕਸ਼ ਬਣਾਇਆ, ਉਹ ਲੋਕ ਜਾਣਦੇ ਆ ਸੰਜੀਵ ਭਾਰਦਵਾਜ ਨੂੰ, ਲੇਕਿਨ ਸੰਜੀਵ ਭਾਰਦਵਾਜ, ਸੰਜੀਵ ਦਾਸ ਹਰੀ, ਬ੍ਰਹਮਲੀਨ ਜਗਤ ਗੁਰੂ ਪੰਚਮਾਨੰਦ ਗਿਰੀ, ਉਹਨਾਂ ਨੇ ਇਸ ਲੜਾਈ ਨੂੰ ਜਿਹੜਾ ਉਹ ਅੰਤ ਤੱਕ ਆਪਣੇ ਜਿਉਂਦੇ ਜੀ ਲੜਿਆ। ਅੱਜ ਉਹ ਬ੍ਰਹਮਲੀਨ ਹੋ ਚੁੱਕੇ ਹੈ। ਪਰ ਤੁਸੀਂ ਅੱਜ ਮੰਚ ਤੇ ਦੇਖਿਆ ਕਿ ਜਿਹੜੇ ਵੀ ਬੁਲਾਰੇ ਬੱਚੇ ਬੋਲ ਕੇ ਗਏ ਆ, ਉਹ ਕਿਤੇ ਨਾ ਕਿਤੇ ਉਹਨਾਂ ਦੇ ਸ਼ਿਸ਼ਿਆ ਕਿਸੇ ਸਮੇਂ ਵਿੱਚ ਉਹਨਾਂ ਦੇ ਨਾਲ ਚੱਲਦੇ ਰਹੇ ਆ ਤੇ ਉਹਨਾਂ ਦੇ ਵਿੱਚ ਉਹੀ ਜਿਹੜਾ ਸਨਾਤਨ ਦਾ ਜਜ਼ਬਾ ਤੇ ਉਹ ਦੇਸ਼ ਵਿਰੋਧੀ ਤਾਕਤਾਂ ਦਾ ਲੜਨ ਦਾ ਜਿਹੜਾ ਜਜ਼ਬਾ ਉਹ ਭਰਿਆ ਹੋਇਆ ਤੇ ਉਹਨਾਂ ਨੇ ਆਪਣੇ ਜਿਹੜੇ ਇੱਥੇ ਅਨਾਉਂਸਮੈਂਟ ਕੀਤੀਆਂ, ਐਲਾਨ ਕੀਤੇ ਆ। ਇਹ ਪ੍ਰਸ਼ਾਸਨ ਮਤ ਸਮਝੇ ਕਿ ਇਹ ਸਿਰਫ ਗਿੱਦੜ ਧਮਕੀਆਂ। ਉਹਨਾਂ ਨੇ ਅਨਾਉਂਸਮੈਂਟ ਕਰਤੀ, ਅਗਰ ਕੋਈ ਉਸ ਤੇ ਪੂਰਾ ਨਹੀਂ ਉਤਰਦਾ ਤਾਂ ਸਾਡਾ ਆਪਣਾ ਸੰਗਠਨ ਸ਼੍ਰੀ ਹਿੰਦੂ ਤਖਤ ਦੇ ਧਰਮਾਧੀਸ਼ ਜਗਤ ਗੁਰੂ ਭੁਵਨੇਸ਼ਵਰੀ ਆਨੰਦ ਗਿਰੀ ਉਸ ਦੇ ਲਈ ਆਪਣੇ ਆਪ ਨੂੰ ਸਮਰਪਣ ਕਰਨਗੇ। ਜੈ ਸ਼੍ਰੀ ਰਾਮ, ਜੈ ਮਹਾਕਾਲ। ਪਰਿਵਾਰ ਨੂੰ ਜਿਹੜਾ ਹੈਗਾ ਉਹ ਪੂਰਾ ਸਹਿਯੋਗ ਸਰਕਾਰ, ਜਿਵੇਂ ਬਾਕੀ ਅਗਰ ਕੋਈ ਸ਼ਹੀਦ ਹੁੰਦਾ ਹੈ, ਅਗਰ ਕਰੋੜ ਰੁਪਈਆ ਲੈ ਕੇ ਸਰਕਾਰ ਉਹਦੇ ਘਰੇ ਪਹੁੰਚਦੀ ਹੈ, ਜਿਸ ਤਰ੍ਹਾਂ ਕਿ ਆਪਣੇ ਭਗਵੰਤ ਮਾਨ ਜੀ 1 ਮਿੰਟ ਤੋਂ ਪਹਿਲਾਂ ਹਰ ਜਗ੍ਹਾ ਉਸ ਦੇ ਉੱਪਰ ਪਹੁੰਚ ਜਾਂਦੇ ਆ, ਜਿੱਥੇ ਕੋਈ ਵੀ ਖਾਲਿਸਤਾਨ ਵਿਰੋਧੀ ਲੜਾਈ ਹੁੰਦੀ ਹੈ, ਲੇਕਿਨ ਦੇਖੋ ਸਨਾਤਨ ਦੇ ਵਿੱਚ ਜਦੋਂ ਸੂਰੀ ਜੀ ਮਰੇ, ਮੈਨੂੰ ਨਹੀਂ ਲੱਗਦਾ ਉਹਨਾਂ ਦੇ ਘਰ ਕਦੀ ਭਗਵੰਤ ਮਾਨ ਜੀ ਪਹੁੰਚੇ। ਮੈਨੂੰ ਨਹੀਂ ਲੱਗਦਾ ਅੱਜ ਇਸ ਬੱਚੇ ਤੱਕ ਵੀ ਕਦੇ ਇਸ ਬੱਚੀ ਕੋਲੇ ਕੋਈ ਸਰਕਾਰ ਦਾ ਨੁਮਾਇੰਦਾ ਭਗਵੰਤ ਮਾਨ ਦੇ ਉਸ ਪ੍ਰਸ਼ਾਸਨ ਦੇ ਵਿੱਚੋਂ ਆ ਕੇ ਇਹਨਾਂ ਨੂੰ ਹੌਸਲਾ ਦੇ ਕੇ ਗਿਆ ਹੋਵੇ। 5 ਲੱਖ ਰੁਪਏ ਦਾ ਕੀ ਹੈ? 5 ਲੱਖ ਰੁਪਏ ਕਿੱਡੀ ਕੁ ਵੱਡੀ ਰਕਮ ਹੈ ਔਰ ਕਿੰਨਾ ਜੀਵਨ ਉਹਦੇ ਨਾਲ ਕੱਢਿਆ ਜਾ ਸਕਦਾ ਹੈ? ਅਗਰ ਬਾਕੀਆਂ ਲਈ 1 ਕਰੋੜ ਦੀ ਨਿਯੁਕਤੀ ਕੀਤੀ ਜਾ ਸਕਦੀ ਹੈ ਤਾਂ ਉਹਨਾਂ ਲਈ ਵੀ ਕਰਨੀ ਚਾਹੀਦੀ ਹੈ। ਉਸ ਬੱਚੀ ਨੂੰ ਜਿਹੜੀ ਹੈ ਜੌਬ ਜ਼ਰੂਰ ਦੇਣੀ ਚਾਹੀਦੀ ਹੈ, ਕਿਉਂਕਿ ਕਿਸੇ ਨੂੰ ਅਗਰ ਤੁਸੀਂ ਰੋਟੀ ਦੇ ਦਿੱਤੀ, ਮੰਨ ਲਓ ਰੁਜ਼ਗਾਰ ਦੇ ਦਿੱਤਾ, ਤੇ ਤੁਹਾਡੇ ਤੋਂ ਉਹਨਾਂ ਨੂੰ 1 ਕਰੋੜ ਦੀ ਵੀ ਨਹੀਂ ਲੋੜ ਰਹਿਣੀਗੀ। ਘੱਟੋ ਘੱਟ ਆਪਣਾ ਪਰਿਵਾਰ ਤਾਂ ਸਨਮਾਨ ਦੇ ਨਾਲ ਪਾਲ ਲੈਣਗੇ। ਤੇ ਇਹਦੇ ਵਾਸਤੇ ਸਰਕਾਰ ਨੂੰ ਜਿਹੜੇ ਕਰੋੜਾਂ ਦੇ ਵਾਅਦੇ ਕਰਦੀ ਆ, ਉਹਦੇ ਕਰਨ ਦੀ ਬਜਾਏ ਜਿਹੜੀ ਉਸ ਪਰਿਵਾਰ ਨੂੰ ਦੀ ਰੋਜੀ ਰੋਟੀ ਦਾ ਮਸਲਾ ਜਿਹੜਾ ਹੈਗਾ, ਉਹ ਜ਼ਰੂਰ ਹੱਲ ਕਰਕੇ ਦੇਣਾ ਚਾਹੀਦਾ।
ਟਾਈਮ ਟੇਬਲ ਵੀ ਬੰਨ੍ਹਿਆ ਜਾਂ ਕੋਈ ਟਾਈਮ ਰੱਖਿਆ ਜੀ ਵੀ ਉਹਦੇ ਬਾਅਦ ਕਿਆ ਕਰੋਗੇ?
ਜਿਸ ਤਰ੍ਹਾਂ ਤੁਹਾਨੂੰ ਤਖਤ ਮੁਖੀ ਨੇ, ਬ੍ਰਹਮਾਨੰਦ ਜੀ ਨੇ ਆਪਣਾ ਟਾਈਮ ਟੇਬਲ ਦਿੱਤਾ ਹੈ, ਉਹਨਾਂ ਨੇ ਇੱਕ ਹਫ਼ਤੇ ਦਾ ਟਾਈਮ ਦਿੱਤਾ ਹੈ, ਤਾਂ ਉਹ ਇੱਕ ਹਫ਼ਤੇ ਦਾ ਟਾਈਮ ਮੇਰੇ ਖਿਆਲ ਦੇ ਵਿੱਚ ਤਾਂ ਨਹੀਂ ਸੋਚਣ ਤੇ ਉਹਦੇ ਦੀ ਕੋਈ ਲੋੜ ਹੈ ਉਹਦੇ ਵਾਸਤੇ।
अब तक के लिए बस इतना ही। फिर होगी आपसे मुलाकात ऐसी एक और बड़ी खबर के साथ। तब तक के लिए नमस्कार और देखते रहिए सच की आवाज Ropar today 99।